ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।
ਇਸ ਛੋਟੇ ਜਿਹੇ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਸੀ ਤੇ ਇਸ ਬੱਚੇ ਦੀ ਵੀਡੀਓ ਨੂੰ ਦੇਖਣ ਤੋਂ ਬਾਅਦ ਹਰ ਕਿਸੇ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ ਸੀ ਤੇ ਫਿਰ ਕੁਛ ਹੀ ਪਲਾਂ ਦੇ ਵਿੱਚ ਇਸ ਬੱਚੇ ਦੇ ਐਡਰੈਸ ਦੀ ਪੜਤਾਲ ਕੱਢ ਕੇ ਇਸ ਦੇ ਘਰ ਜ਼ਰੂਰਤ ਦਾ ਸਮਾਨ ਪੁੱਜਦਾ ਕਰ ਦਿੱਤਾ ਗਿਆ ਸੀ ਤੇ ਫਿਰ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਇਸ ਗਰੀਬ ਬੱਚੇ ਦੇ ਪਰਿਵਾਰ ਦੀ ਇੰਨੀ ਜ਼ਿਆਦਾ ਹੈਲਪ ਹੋਈ ਸੀ ਕਿ ਹੁਣ ਤੋਂ ਕਦੇ ਵੀ ਇਸ ਘਰ ਦੇ ਵਿੱਚ ਆਟੇ ਦੀ ਤੋੜ ਨਹੀਂ ਆਵੇਗੀ। ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਇਸ ਬੱਚੇ ਦੀ ਇੰਨੀ ਜ਼ਿਆਦਾ ਹੈਲਪ ਹੋਣਾ ਇਸ ਗੱਲ ਦਾ ਵੱਡਾ ਪ੍ਰੂਫ ਵੀ ਹੈ ਕਿ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਅੱਜ ਵੀ ਇਨਸਾਨੀਅਤ ਜਿਉਂਦੀ ਹੈ। ਤੇ ਹੁਣ ਸਰਦਾਰ ਬਲਕੌਰ ਸਿੰਘ ਹੋਰਾਂ ਨੇ ਵੀ ਇਸ ਬੱਚੇ ਨੂੰ ਲੈ ਕੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਰਦਾਰ ਬਲਕੌਰ ਸਿੰਘ ਹੋਰਾਂ ਨੇ ਆਪਣੇ ਐਫ ਬੀ ਅਕਾਊਂਟ ਤੇ ਇਸ ਬੱਚੇ ਦੀ ਭਾਵੁਕ ਵੀਡੀਓ ਸਾਂਝੀ ਕਰੀ ਹੈ ਤੇ ਪਰਿਵਾਰ ਦੀ ਆਰਥਿਕ ਤੌਰ ਤੇ ਮਦਦ ਕਰਨ ਦਾ ਫੈਸਲਾ ਵੀ ਮੂਸੇਵਾਲਾ ਪਰਿਵਾਰ ਦੇ ਵੱਲੋਂ ਲਿਆ ਗਿਆ, ਜੋ ਕਿ ਸਿੱਧੂ ਪਰਿਵਾਰ ਦਾ ਇਸ ਬੱਚੇ ਲਈ ਆਪਾਂ ਇੱਕ ਵੱਡਾ ਉਪਰਾਲਾ ਵੀ ਕਹਿ ਸਕਦੇ ਹਾਂ। ਸੋ ਜੇਕਰ ਤੁਸੀਂ ਵੀ ਖੁਸ਼ ਹੋ ਕਿ ਸੋਸ਼ਲ ਮੀਡੀਆ ਦੀ ਬਦੌਲਤ ਇਸ ਮਾਸੂਮ ਜਿਹੇ ਬੱਚੇ ਦੀ ਹੈਲਪ ਹੋਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।